ਹਾਂਜੀ,
ਇੱਕ ਖਬਰ Khanauri Border ਤੋਂ ਮਿੰਟੂ ਜੀ ਆ ਰਹੀ ਹੈ ਜਿਹੜੀ ਕਿ ਬੜੀ ਅਹਿਮ ਹੈ। ਕਹਿੰਦੇ ਡੱਲੇਵਾਲ ਸਾਹਿਬ ਦੀ ਸਿਹਤ ਆਪਾਂ ਗੱਲਬਾਤ ਕਰ ਹੀ ਰਹੇ ਸੀ ਕਿ ਵਿਗੜਦੀ ਜਾ ਰਹੀ ਹੈ, ਅੱਜ ਤੇ ਕਹਿੰਦੇ ਬੇਹੋਸ਼ ਹੀ ਹੋ ਗਏ, ਜ਼ਿਆਦਾ ਹੀ ਵਿਗੜ ਗਈ ਹੈ।
ਦੇਖੋ, ਉਹ ਤੇ ਸਾਫ਼ ਹੈ ਨਾ, ਹੁਣ ਜੇ ਮੰਨ ਲਓ ਕੋਈ 70 ਸਾਲ ਦਾ ਬਜ਼ੁਰਗ, ਸੁਪਰੀਮ ਕੋਰਟ 'ਚ ਅੱਜ ਸੁਣਵਾਈ ਹੋਈ ਆ
ਜੀ।
ਜਦੋਂ ਮਤਲਬ ਕਿ ਇਹ ਖਬਰ ਆਈ ਕਿ ਅੱਜ ਸਵੇਰੇ Jagjit Singh Dallewal ਡਿੱਗ ਪਏ, ਉਲਟੀਆਂ ਵੀ ਕੀਤੀਆਂ ਨੇ, ਠੀਕ ਉਸੇ ਸਮੇਂ ਸੁਪਰੀਮ ਕੋਰਟ ਚੋਂ ਵੀ ਸੁਣਵਾਈ ਦੀ ਖਬਰ ਆਈ ਆ।
ਹੂੰ।
ਸੁਪਰੀਮ ਕੋਰਟ ਨੇ ਕੱਲ ਵੀ ਸੁਣਵਾਈ ਕੀਤੀ ਤੇ ਇੱਥੋਂ ਤੱਕ ਕਿਹਾ ਸੂਬਾ ਸਰਕਾਰ ਨੂੰ ਕਿ ਜੇ ਉਹਨਾਂ ਨੂੰ ਕੁਝ ਹੋ ਗਿਆ ਤੇ ਤੁਹਾਡੇ ਤੋਂ ਸਥਿਤੀ ਸੰਭਾਲੀ ਨਹੀਂ ਜਾਣੀ, ਤੁਸੀਂ ਬਈ ਉਹਨਾਂ ਦਾ ਖਿਆਲ ਰੱਖੋ।
ਜੀ। ਹੂੰ। ਬਿਲਕੁਲ। ਹੂੰ।
ਦੂਜੀ ਗੱਲ ਇਹ ਕਹੀ ਕਿ ਸਾਡੇ ਦਰਵਾਜ਼ੇ ਕਿਸਾਨਾਂ ਵਾਸਤੇ ਖੁੱਲੇ ਆ, ਵੀ ਜੇ ਕਿਸਾਨ ਆਉਣ ਮੋਸਟ welcome ਆ, ਤੇ ਜੇ ਮੰਨ ਲਓ ਉਹਨਾਂ ਦਾ ਕੋਈ ਨੁਮਾਇੰਦਾ ਆਉਂਦਾ ਹੈ, ਫਰਜ਼ ਕਰੋ ਕਿ ਕੋਈ ਉਹ ਆਪਣਾ ਵਫਦ ਭੇਜਦੇ ਨੇ ਜਾਂ ਕੋਈ ਆਪਣਾ ਪ੍ਰਤੀਨਿਧੀ ਹੋਰ ਬਣਾ ਕੇ ਭੇਜਦੇ ਆ, ਨੁਮਾਇੰਦਾ ਭੇਜਦੇ ਨੇ, Welcome ਆ, ਆਓ।
ਹੂੰ। ਜੀ, ਸਿੱਧੇ ਸਾਡੇ ਕੋਲ ਆਓ। ਹੂੰ। ਜੀ।
ਮੇਰੇ ਖਿਆਲ ਦੇ ਨਾਲ ਇਹ ਸੁਪਰੀਮ ਕੋਰਟ ਦੀ ਬਹੁਤ ਵੱਡੀ ਟਿੱਪਣੀ ਆ ਕਿਸਾਨੀ ਦੇ ਹੱਕ 'ਚ, ਕਿਉਂਕਿ ਉਹਨਾਂ ਨੇ ਆਰਡਰ ਵੀ ਕਰ ਦਿੱਤਾ ਪੰਜਾਬ ਗਵਰਨਮੈਂਟ ਨੂੰ ਤੇ ਨਾਲ ਆਪਣੇ ਦਰਵਾਜ਼ੇ ਵੀ ਖੋਲਣ ਦਾ ਐਲਾਨ ਕਰ ਦਿੱਤਾ।
ਹੂੰ। ਹੂੰ, ਬਿਲਕੁਲ ਬਿਲਕੁਲ। ਜੀ। ਘੱਟੋ ਘੱਟ ਗੱਲ ਸੁਣਨ ਦੀ ਇੱਕ ਆਸ ਬੱਝ ਗਈ, ਉਮੀਦ ਬੱਝ ਗਈ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਕਿ ਇਹ ਇੱਕ ਬਹੁਤ ਵੱਡੀ ਗੱਲ ਹੈ ਕਿ ਸੁਪਰੀਮ ਕੋਰਟ ਕਹਿੰਦੀ ਕਿ ਸਾਡੇ ਕੋਲ ਆਓ, ਅਸੀਂ ਆਪੇ ਤੁਹਾਡੀਆਂ ਗੱਲਾਂ ਦਾ ਫਿਰ ਕਿਤੇ ਨਾ ਕਿਤੇ ਗਾਂਹ ਤੋਰਾ ਕਰਾਂਗੇ।
ਹੂੰ। ਜੀ ਜੀ। ਬਿਲਕੁਲ।
ਹੁਣ ਦੂਜੇ ਪਾਸੇ ਅੱਜ ਫਿਰ ਸੁਣਵਾਈ ਜਦੋਂ ਹੋ ਰਹੀ ਸੀਗੀ
ਹੂੰ।
ਤਾਂ ਹਾਈ ਕੋਰਟ ਨੇ ਜਦੋਂ ਇਹਨਾਂ ਦੇ ਆਪਣੇ ਏਜੀ ਸਾਹਿਬ ਨੇ, ਜਿਹੜੇ ਗੁਰੀ ਸਾਹਿਬ, ਇਹਨਾਂ ਨੇ ਜਦੋਂ ਕਿਹਾ ਕਿ ਦੇਖੋ ਜੀ ਉੱਥੇ ਆ ਜੀ ਅਸੀਂ ਹਵੇਲੀ ਆ ਉੱਥੇ ਲਾਗੇ, ਹਸਪਤਾਲ ਦੀਆਂ ਸੇਵਾਵਾਂ ਜਿਵੇਂ ਹੁੰਦੀਆਂ ਨੇ ਉਹ ਸਹੂਲਤਾਂ ਸਾਰੀਆਂ ਉੱਥੇ ਅਸੀਂ ਸ਼ਿਫਟ ਕਰ ਦਿੱਤੀਆਂ ਨੇ, ਉੱਥੇ 3-4 ਹਜ਼ਾਰ ਬੰਦਾ ਹੈ, ਇਹਨਾਂ ਨੂੰ ਕੱਢਣਾ ਔਖਾ ਹੈ, ਪਰ ਸਿਹਤ ਠੀਕ ਹੈ।
ਹੂੰ। ਜੀ। ਹੂੰ।
ਉਹਨਾਂ ਨੇ ਕਿਹਾ ਸਿਹਤ ਤੁਸੀਂ ਕਿਵੇਂ ਕਹਿ ਸਕਦੇ ਜੇ ਸਿਹਤ ਠੀਕ ਆ?
ਜੀ।
ਕੋਈ ਤੁਸੀਂ ਬਲੱਡ ਟੈਸਟ ਨਹੀਂ ਕੀਤਾ, ਕੋਈ ECG ਨਹੀਂ ਹੋਈ, ਕੋਈ ਤੁਹਾਡੇ ਕੋਲ ਇਸ ਤਰ੍ਹਾਂ ਦੀ ਰਿਪੋਰਟ ਹੀ ਹੈ ਨਹੀਂ, ਤੁਸੀਂ ਕਿਵੇਂ ਕਹਿ ਸਕਦੇ 70 ਸਾਲ ਦਾ ਬੰਦਾ 24 ਦਿਨਾਂ ਤੋਂ ਮਰਨ ਵਰਤ ਤੇ ਆ, ਉਹ ਠੀਕ ਕਿਵੇਂ ਹੋ ਸਕਦਾ?
ਹੂੰ। ਅੰਦਾਜ਼ੇ ਨਾਲ ਹੀ। ਹੂੰ। ਕਿਵੇਂ ਹੋ ਸਕਦਾ, ਬਿਲਕੁਲ।
ਯਾਨੀ ਸੁਪਰੀਮ ਕੋਰਟ ਨੇ ਅੱਜ ਫੇਰ ਡੱਲੇਵਾਲ ਸਾਹਿਬ ਦੀ ਸਿਹਤ ਤੇ ਪੂਰੀ ਕਹਿ ਲਓ ਕਿ ਚਿੰਤਾ ਪ੍ਰਗਟਾਈ ਆ ਤੇ ਨਾਲ ਸਰਕਾਰ ਨੂੰ ਖਿੱਚਿਆ।
ਹੂੰ ਹੂੰ ਹੂੰ, ਬਿਲਕੁਲ।
ਹੁਣ ਉਹਦਾ ਕੀ ਨਤੀਜਾ ਨਿਕਲਦਾ, ਕੀ ਨਿਚੋੜ ਨਿਕਲਦਾ ਹੈ, ਉਹ ਤੇ ਕੁਝ ਸਮੇਂ ਬਾਅਦ, ਕੁਝ ਵਕਫੇ ਬਾਅਦ ਹੀ ਪਤਾ ਲੱਗੇਗਾ ਕਿ ਕੀ ਸੁਪਰੀਮ ਕੋਰਟ ਕੋਈ ਨਵਾਂ ਆਰਡਰ ਪਾਸ ਕਰਦਾ।
ਹੂੰ।
ਪਰ ਅੱਜ ਇੱਕ ਚੀਜ਼ ਹੋਰ ਹੋਈ ਆ ਕਿ ਸ਼ਾਇਦ ਸਾਡੀ ਸਰਕਾਰ ਨੇ, ਯਾਨੀ ਪੰਜਾਬ ਸਰਕਾਰ ਨੇ ਜਾ ਕੇ ਕਿਹਾ ਕਿ ਡੱਲੇਵਾਲ ਸਾਹਿਬ ਆਪਣੀ ਗੱਲ ਰੱਖਣੀ ਚਾਹੁੰਦੇ ਆ, ਤਾਂ ਉਹਨਾਂ ਨੇ ਕਿਹਾ ਕਿ ਕੋਈ ਗੱਲ ਨਹੀਂ, ਗੱਲ ਜਿਹੜੀ ਆ ਬਾਅਦ ਚ ਰੱਖੀ ਜਾਏਗੀ, ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਸੰਭਾਲਣਾ ਲਾਜ਼ਮੀ ਆ, ਕੋਈ ਗੱਲ ਨਹੀਂ ਹੈ, ਗੱਲ ਵੀ ਉਹਨਾਂ ਦੀ ਸੁਣੀ ਜਾਊਗੀ।
ਜੀ। ਹੂੰ।
ਤਾਂ ਕੁੱਲ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਕਿ ਸੁਪਰੀਮ ਕੋਰਟ ਨੇ ਬੜੀ ਦਰਿਆਦਿਲੀ ਦਿਖਾਈ ਹੈ ਸਰ।
ਬਿਲਕੁਲ।
ਜਿਹੜੇ CJI ਬਣੇ ਆ, ਇਹਨਾਂ ਦੀ ਤੇ ਜੜ੍ਹ ਹੀ ਅੰਮ੍ਰਿਤਸਰ ਆ ਨਾ,
ਹੂੰ।
ਜੀ।
ਇਹਨਾਂ ਨੇ ਆਉਂਦਿਆਂ ਜਿਸ ਤਰ੍ਹਾਂ ਦਾ ਸਰ ਝਟਕਾ ਦਿੱਤਾ ਹੈ, ਉਸ ਚੀਜ਼ ਨੂੰ ਦੇਖੋ ਥੋੜਾ ਜਿਹਾ, ਕਿਉਂਕਿ ਸੁਪਰੀਮ ਕੋਰਟ ਦੀ ਜਿਹੜੀ ਉੱਚ ਪਦਵੀ ਹੈ ਨਾ ਚੀਫ ਜਸਟਿਸ ਦੀ, ਉਹ ਬਹੁਤ ਕੁਝ ਤੈਅ ਕਰਦੀ ਹੈ।
ਹੂੰ ਹੂੰ ਜੀ।
ਚੰਦਰਚੂੜ ਸਿੰਘ, ਨਹੀਂ ਚੰਦਰਚੂੜ ਸਿੰਘ ਨਹੀਂ, ਸੌਰੀ, ਉਹਨਾਂ ਦਾ ਨਾਂ ਕੁਝ ਹੋਰ ਹੈ, ਚੰਦਰਚੂੜ ਕਹਿ ਦਿੰਦੇ ਸੀਗੇ।
ਬਿਲਕੁਲ।
ਉਹਨਾਂ ਦਾ ਪੂਰਾ ਨਾਂ ਤਾਂ ਹੁਣ ਮੈਨੂੰ ਯਾਦ ਨਹੀਂ, ਉਹਨਾਂ ਦੇ ਪਿਤਾ ਦਾ ਨਾਮ ਵੀ ਕੁਝ ਇਸ ਤਰ੍ਹਾਂ ਹੀ, ਉਹ ਵੀ CJI ਰਹੇ ਆ, ਚੰਦਰਚੂੜ।
ਜੀ
ਤਾਂ ਗੱਲ ਇਹ ਆ ਕਿ ਚੰਦਰਚੂੜ ਸਿੰਘ ਤਾਂ ਫਿਲਮੀ ਐਕਟਰ ਸੀਗੇ, ਮੈਨੂੰ ਯਾਦ ਆ ਗਿਆ ਕਿਸੇ ਸਮੇਂ ਉਹ ਵੀ ਪੂਰਾ,
ਜੀ। ਨਾਮ ਬਾਕੀ ਉਹਨਾਂ ਦਾ ਚੰਦਰਚੂੜ ਹੈ, ਉਹ ਚੰਦਰਚੂੜ ਸਿੰਘ ਉਹਨਾਂ ਦਾ ਸੀ।
ਹਾਂਜੀ ਉਹ ਚੰਦਰਚੂੜ ਸਿੰਘ ਸੀ, ਉਹ ਦਾਗ ਫਿਲਮ ਵਾਲੇ ਸ਼ਾਇਦ, ਮਾਚਸ ਫਿਲਮ ਵਾਲੇ।
ਜੀ। ਹੂੰ ਹੂੰ ਬਿਲਕੁਲ।
ਤਾਂ ਖੈਰ ਇੱਥੇ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਾਨੂੰਨ ਦੀ ਫਿਲਮ ਚੱਲਦੀ ਹੈ, ਤੇ ਇਹਦੇ ਵਿੱਚ ਵੀ ਕੋਈ ਤਾਂ ਜੁਰਤ ਦਿਖਾਉਣ ਵਾਲਾ ਹੁੰਦਾ ਤੇ ਕੋਈ ਗਿੜਗੜਾਉਣ ਵਾਲਾ ਹੁੰਦਾ।
ਹੂੰ ਹੂੰ ਬਿਲਕੁਲ।
ਚੰਦਰਚੂੜ ਜੀ ਨੇ ਬਹੁਤ ਉਮੀਦਾਂ ਬਣਾਈਆਂ, ਪਰ ਅਖੀਰ ਤੇ ਜਾਂਦੇ ਜਾਂਦੇ ਨਾ ਸਾਰੀ ਖੀਰ ਖੇ ਕਰ ਗਏ।
ਹੂੰ
ਤਾਂ ਬਈ ਗੱਲ ਇਹ ਆ ਕਿ ਜਿਹੜੇ ਇਹ ਆਏ ਨੇ ਨਵੇਂ CJI, chief justice of India, ਇਹਨਾਂ ਨੇ ਦੋ ਝਟਕੇ ਦਿੱਤੇ ਆ ਆਉਂਦਿਆਂ ਹੀ ਕੇਂਦਰ ਸਰਕਾਰ ਨੂੰ।
ਜੀ
ਪਹਿਲਾ ਕਿ ਬਈ ਜਿਹੜਾ ਤੁਸੀਂ ਆ ਹਰੇਕ ਮਸਜਿਦ ਦੇ ਹੇਠੋਂ ਮੰਦਰ ਟੋਲਣ ਤੁਰ ਪੈਂਦੇ ਹੋ, ਬੰਦ ਹੈ ਕੰਮ, ਸਰਵੇ ਸੁਰਵੇ ਸਭ ਕੁਝ ਬੰਦ ਹੈ।
ਜੀ। ਹੂੰ ਬਿਲਕੁਲ, ਇਹ ਵੀ ਬਹੁਤ ਸੋਹਣਾ ਫੈਸਲਾ ਹੈ।
ਹਾਂਜੀ, ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਾਫੀ ਵੱਡਾ ਝਟਕਾ ਹੈ, ਠੀਕ ਹੈ ਜੀ।
ਹੂੰ ਜੀ।
ਤੇ ਦੂਜਾ ਜਿਹੜਾ ਇਹਨਾਂ ਦਾ ਸੰਘੀ ਜੱਜ ਸੀ ਇੱਕ ਸ਼ੇਖਰ ਯਾਦਵ, ਉਹਨੂੰ ਉੱਥੇ ਤਲਬ ਕੀਤਾ, ਆ ਜਾ ਪੁੱਤ ਜਾ, ਤੇਰਾ ਵੀ ਲਈਏ ਝੱਗੇ ਦਾ ਨਾਪ ਇੱਕ ਵਾਰੀ, ਕਿ ਕੀ ਹਿਸਾਬ ਕਿਤਾਬ ਹੈ ਤੇਰਾ, ਤੂੰ ਚੱਕ ਕੇ ਮੂੰਹ ਉਦਾਂ ਹੀ ਇਹਨਾਂ ਦਾ ਪ੍ਰਚਾਰਕ ਬਣ ਜਾਂਦਾ, ਕਦੇ ਕੁਛ ਕਦੇ ਕੁਛ, ਬੜਾ ਵਿਵਾਦਿਤ ਜੱਜ।
ਹੂੰ <laughs> ਜੀ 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 ਜੀ।
ਦੋ ਵੱਡੇ ਝਟਕੇ ਦਿੱਤੇ ਆ ਕਿ ਉਸ ਸੰਘੀ ਜੱਜ ਨੂੰ RSS ਦੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਬੜੇ ਜਿਹੜਾ ਕਨਿਸ਼ਟ ਕਹਿ ਦਿੰਦੇ ਨਾ ਆਪਾਂ, ਬੜਾ ਜ਼ਿਆਦਾ ਹਨਾ ਹਿੰਦੀ ਦਾ ਸ਼ਬਦ ਆ ਵੀ ਕੱਟੜ ਜਿਹੜਾ ਇਹਨਾਂ ਦਾ ਉਹ ਮੁਰੀਦ ਸੀਗਾ ਨਾ, ਉਹਨੂੰ ਵੀ ਖਿੱਚ ਲਿਆ।
ਹੂੰ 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 ਜੀ। ਬਿਲਕੁਲ।
ਤੇ ਪਲੱਸ ਨਾਲ ਇਹ ਕਿ ਆ ਜਿਹੜੇ ਤੁਸੀਂ ਸਰਵੇ ਵਗੈਰਾ ਦੇ ਆਰਡਰ ਦਿੰਦੇ ਹੋ ਹੇਠਲੀਆਂ ਅਦਾਲਤਾਂ ਵਾਲੇ, ਬੰਦ ਕਰੋ।
ਹੂੰ ਜੀ।
ਉੱਤੋਂ ਤੀਸਰਾ ਕਿ ਜਦੋਂ ਕੇਂਦਰ ਸਰਕਾਰ ਬਿਲਕੁਲ ਕਿਸਾਨ ਤੋਂ ਬੇਮੁਖ ਹੋ ਗਈ ਆ, ਬਿਲਕੁਲ ਜਿੱਦਾਂ ਕਹਿ ਲਓ ਕਿ ਉਹ ਬੇਚਿੰਤੀ ਹੋ ਗਈ ਹੈ ਨਾ ਪੱਖੋਂ, ਤੇ ਹੁਣ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਕਿ ਆਓ ਬਈ, ਸੁਪਰੀਮ ਕੋਰਟ ਨੇ ਕਿਹਾ ਕਿ ਆਓ ਤੁਸੀਂ ਆਪਣੀ ਗੱਲ ਸਾਡੇ ਕੋਲ ਰੱਖੋ, ਫਿਰ ਦੇਖਦੇ ਹਾਂ ਕੀ ਬਣਦਾ।
ਹੂੰ ਜੀ। ਹੂੰ ਹੂੰ ਜੀ। ਬਿਲਕੁਲ। ਹੂੰ ਚਲੋ ਫੈਸਲਾ ਕੀ ਹੁੰਦਾ, ਕੀ ਸੋਚ ਵਿਚਾਰ ਹੁੰਦੀ ਤਾਂ ਬਾਅਦ ਦੀ ਗੱਲ ਹੈ, ਪਰ ਘੱਟੋ ਘੱਟ।
ਤਾਂ ਇਹ ਵੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਆਹ ਇੱਕ ਪੋਜ਼ਿਟਿਵ ਮਾਹੌਲ ਬਣਾਉਣ ਵਾਲੀ ਗੱਲ ਤੇ ਹੈਗੀ ਹੈ ਨਾ ਕਿ ਇਹ ਚਾਹੀਦਾ ਤਾਂ ਹੁੰਦਾ ਸਰਕਾਰਾਂ ਨੂੰ ਕਿ ਸਰਕਾਰਾਂ ਬਈ ਗੱਲਬਾਤ ਨੂੰ ਟਰੈਕ ਤੇ ਲੈ ਕੇ ਆਉਣ।
ਜੀ। ਬਿਲਕੁਲ ਬਿਲਕੁਲ। ਹੂੰ ਹੂੰ
ਠੀਕ ਹੈ, ਸਾਰੀਆਂ ਮੰਗਾਂ ਯਕਦਮ ਮੰਨ ਕੇ ਪੂਰੀਆਂ ਨਹੀਂ ਹੁੰਦੀਆਂ, ਪਰ ਇੱਕ ਭਰੋਸਾ ਹੁੰਦਾ ਜੋ ਸੰਗਠਨ ਹੁੰਦੇ ਆ, ਜੋ ਕਿਸਾਨ ਆਗੂ ਹੁੰਦੇ ਆ, ਉਹਨਾਂ ਦੇ ਵਿਚਾਲੇ ਇੱਕ ਤਾਲਮੇਲ, ਇੱਕ ਭਰੋਸਾ ਬੱਝ ਜਾਂਦਾ।
ਜੀ ਜੀ ਜੀ।
ਪਰ ਗੱਲ ਇਹ ਆ ਕਿ ਭਰੋਸਾ ਤੇ ਇਹਨਾਂ ਦਾ ਆਪਸ ਦੇ ਵਿੱਚ ਹੀ ਟੁੱਟਿਆ ਪਿਆ।
ਆਪਸੇ ਟੁੱਟਿਆ ਹੋਇਆ, ਬਿਲਕੁਲ।
ਕੱਲ ਸੰਯੁਕਤ ਕਿਸਾਨ ਮੋਰਚਾ ਵਾਲੇ ਕਹਿੰਦੇ ਕਿ ਅਸੀਂ ਤਾਂ ਉੱਥੇ ਨਹੀਂ ਜਾਂਦੇ ਬਈ।
ਇਹ ਵੀ ਵੱਡੀ ਸਮੱਸਿਆ ਹੋਈ ਪਈ ਹੈ ਇਸ ਟਾਈਮ।
ਹਾਂਜੀ, ਉਹ ਕਹਿੰਦੇ ਅਸੀਂ ਤਾਂ ਉੱਥੇ ਨਹੀਂ ਜਾਂਦੇ, ਅਸੀਂ ਤਾਂ ਖੇਤੀ ਖਰੜੇ ਦੇ ਉਲਟ ਜਾਵਾਂਗੇ।
ਜੀ।
ਮਤਲਬ ਕਿ ਹੁਣ ਉਹਨਾਂ ਨੇ ਪ੍ਰਦਰਸ਼ਨ ਦਾ ਐਲਾਨ ਕਰ ਦਿੱਤਾ। ਸਰਵਣ ਸਿੰਘ ਪੰਧੇਰ ਹੋਰੀ ਕਹਿੰਦੇ ਕਿ ਹੁਣ ਪੰਜਾਬ ਬੰਦ ਕਰਾਂਗੇ।
ਇੱਧਰ ਖੁੱਡੀਆਂ ਸਾਹਿਬ ਵੀ।
ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਸਾਹਿਬ।
ਹੂੰ
ਠੀਕ ਹੈ, ਮੈਂ ਪਹਿਲੇ ਦਿਨ ਤੋਂ ਕਹਿੰਦਾ ਕਿ Jagjit Singh Dallewal ਹੋਰਾਂ ਦਾ ਬਚਣਾ ਬਹੁਤ ਜ਼ਰੂਰੀ ਹੈ ਸਾਹਿਬ।
ਬਿਲਕੁਲ।
ਪਰ ਜਿਸ ਤਰ੍ਹਾਂ ਇਹਨਾਂ ਨੇ ਅੰਦੋਲਨ ਵੀ ਖਿੱਚ ਕੇ ਉੱਥੇ ਖੜਿਆ, ਉਸ ਤੋਂ ਬਾਅਦ ਇਹਨਾਂ ਦੇ ਐਕਸ਼ਨ ਦੀ ਵੀ ਸਮਝ ਨਹੀਂ ਆ ਰਹੀ ਸਾਹਿਬ, ਕਿ ਕਦੇ ਇੱਕ ਪਾਸੇ ਮਰਨ ਵਰਤ ਆ ਕਿ ਲੋਕਾਂ ਦਾ ਧਿਆਨ Jagjit Singh Dallewal ਬੰਨੀ ਆ, ਉਹ ਜਥੇ ਬਣਾ ਕੇ ਉਧਰ ਨੂੰ ਤੁਰ ਪੈਂਦੇ ਆ ਵਿੱਚੋਂ, ਫਿਰ ਕਹਿੰਦੇ ਰੇਲਾਂ ਰੋਕਾਂਗੇ, ਹੁਣ ਕਹਿੰਦੇ ਪੰਜਾਬ ਬੰਦ ਕਰਾਂਗੇ।
ਹੂੰ ਜੀ, ਅੱਡੋ ਪਾਰਟੀ ਜਿਹਾ ਹੋਇਆ ਪਿਆ, ਸਾਰਿਆਂ ਦੇ ਮੂੰਹ ਵੱਖਰੇ ਵੱਖਰੇ ਆ। ਜੀ। ਹੂੰ
ਸਰ ਜੇ ਇਹ ਸਾਰੀਆਂ ਚੀਜ਼ਾਂ ਇੱਥੇ ਪੰਜਾਬ 'ਚ ਹੀ ਚੱਲਣਗੀਆਂ, ਕੱਲ੍ਹ ਨੂੰ ਡੱਲੇਵਾਲ ਸਾਹਿਬ ਨੂੰ ਖੁਦਾ ਨਾ ਖਾਸਤਾ, ਹਾਲਾਂਕਿ ਮੇਰੀ ਦਿਲੋਂ ਦੁਆ ਹੈ ਕਿ ਡੱਲੇਵਾਲ ਸਾਹਿਬ ਨੂੰ ਕੁਛ ਨਾ ਹੋਵੇ।
ਕਿ ਉਹ ਸਿਹਤਯਾਬ ਰਹਿਣ, ਬਿਲਕੁਲ
ਮੈਂ ਉਹਨਾਂ ਦਾ ਛੋਟਾ ਜਿਹਾ ਪੋਤਾ ਦੇਖਦਾ ਨਾ ਜਦੋਂ, ਸੱਚੀਓ ਦਿਲ 'ਚੋਂ ਧਾਹ ਨਿਕਲਦੀ ਹੈ ਕਿ ਯਾਰ ਬੜੀ ਉਹ ਜਜ਼ਬਾਤੀ ਕਰਨ ਵਾਲੀ, ਭਾਵਨਾਤਮਕ ਦ੍ਰਿਸ਼ਟਾਂਤ ਨੂੰ ਸਿਰਜਣ ਵਾਲੀ ਫੋਟੋ ਹੁੰਦੀ ਹੈ ਜਦੋਂ ਉਹਨਾਂ, ਕਿਉਂਕਿ ਸਨੇਹ ਬਹੁਤ ਹੈ ਆਪਸ 'ਚ।
ਜੀ। ਸੱਚਮੁੱਚ ਮੈਂ ਵੀ ਉਹ ਫੋਟੋ ਵੀ ਦੇਖੀ ਪਹਿਲੇ ਦਿਨ ਤੋਂ। ਜੀ ਜੀ। ਹੂੰ ਹੂੰ
ਪਰ ਗੱਲ ਇਹ ਹੈ ਕਿ ਕੁਝ ਚੀਜ਼ਾਂ ਤੁਸੀਂ ਦੇਖੋ ਨਾ ਕਿ ਤੁਸੀਂ ਕਿੱਦਾਂ ਲੰਮੀਆਂ ਕੀਤੀਆਂ ਤੇ ਕਿੱਦਾਂ ਹੁਣ ਜੇ ਮੰਨ ਲਓ ਖੁਦਾ ਨਾ ਖਾਸਤਾ ਕੱਲ੍ਹ ਨੂੰ ਕੋਈ ਗੱਲ ਹੁੰਦੀ ਆ ਤਾਂ ਤੁਸੀਂ ਆਪਣੀ ਪੰਜਾਬ ਦੀ ਹਦੂਦ ਦੇ ਅੰਦਰ ਹੀ ਕਰੋਗੇ ਖਰੂਦ, ਜੋ ਵੀ ਕਰੋਗੇ, ਜੋ ਵੀ ਹੋਊਗਾ ਨੁਕਸਾਨ ਤੁਹਾਡਾ।
ਹੂੰ ਬਿਲਕੁਲ। ਅੱਗੇ ਉੱਧਰੋਂ ਦਿੱਲੀ ਵਾਲੇ ਨਹੀਂ ਜਾਣ ਦੇ ਰਹੇ, ਹੋਰ ਕਿਸੇ ਪਾਸੇ ਨਹੀਂ ਹੈ ਕੁਛ।
ਪੰਜਾਬ ਬੰਦ ਕਰ ਰਹੇ ਹੋ ਤੁਸੀਂ ਕਰ ਰਹੇ ਹੋ, ਰੇਲਾਂ ਬੰਦ ਕਰ ਰਹੇ ਹੋ ਤੁਸੀਂ ਕਰ ਰਹੇ ਹੋ, ਤਾਂ ਉਹਦੇ 'ਚ ਉਹਨਾਂ ਨੂੰ ਕੀ ਫਰਕ ਪੈ ਰਿਹਾ ਬਈ?
ਹੂੰ ਬਿਲਕੁਲ।
ਧੇਲੇ ਦਾ ਫਰਕ ਨਹੀਂ ਪੈ ਰਿਹਾ, ਉਹ ਤੇ ਆਪਣੀ ਰਾਜਨੀਤੀ ਕਰ ਰਹੇ ਨੇ ਉੱਥੇ ਬੈਠੇ।
ਹੂੰ
ਤੇ ਜੇ ਤੁਸੀਂ ਇਸ ਤਰ੍ਹਾਂ ਵਾਰ-ਵਾਰ ਵਾਰ-ਵਾਰ ਬਾਜ਼ਾਰ ਬੰਦ ਕਰਵਾਓਗੇ ਨਾ, ਹੁਣ ਇੱਥੇ ਹੈਗਾ ਰਵਨੀਤ ਬਿੱਟੂ, ਠੀਕ ਹੈ ਜੀ, ਜਿਹੜਾ ਕਿ ਪਹਿਲਾਂ ਹੀ ਤੁਹਾਨੂੰ ਤੇਵਰ ਦਿਖਾ ਚੁੱਕਾ ਕਿ ਉਹ ਕਿਸ ਤਰ੍ਹਾਂ ਦੀ ਬੈਟਿੰਗ ਕਰਨੀ ਜਾਣਦਾ ਹੈ ਤੇ ਕਿਸ ਤਰ੍ਹਾਂ ਦੀ ਬੈਟਿੰਗ ਕਰੇਗਾ, ਔਰ ਅੰਦਰ ਖਾਤੇ ਇਹ ਪੋਲਰਾਈਜ਼ਡ ਕਰਨਾ ਸ਼ੁਰੂ ਕਰ ਦੇਣਗੇ ਜੋ ਵਪਾਰ ਮੰਡਲ ਬਣੇ ਹੁੰਦੇ ਨੇ।
ਹੂੰ ਬਿਲਕੁਲ ਜੀ। ਹੂੰ ਬਿਲਕੁਲ, ਪਹਿਲਾਂ ਵੀ ਆਪਾਂ ਵੇਖਿਆ ਇਸ ਤਰ੍ਹਾਂ ਵਿਦਰੋਹ ਹੋਣਾ ਸ਼ੁਰੂ ਹੋਇਆ ਅੰਦਰੋਂ ਹੀ।
ਹਾਂਜੀ ਹਾਂਜੀ, ਸੰਗਠਨਾਤਮਕ ਤੌਰ ਤੇ ਤਾਂ ਵਪਾਰੀ ਵੀ ਇਕੱਠੇ ਹੋ ਜਾਂਦੇ ਨੇ ਨਾ।
ਜੀ।
ਤਾਂ ਮਤਲਬ ਕਿ ਇਹਨਾਂ ਨੂੰ ਜਿਹੜੇ ਐਕਸ਼ਨ ਪ੍ਰੋਗਰਾਮ ਆ ਉਹ ਆਪਦੇ ਬਹੁਤ ਰਣਨੀਤਿਕ ਤਰੀਕੇ ਨਾਲ ਉਲੀਕਣ ਦੀ ਜ਼ਰੂਰਤ ਆ।
ਹੂੰ ਬਿਲਕੁਲ।
ਤਾਂ ਇਹ ਫਟਾਫਟ ਹੁਣ ਜਿੱਦਾਂ ਦੇ ਐਕਸ਼ਨ ਪ੍ਰੋਗਰਾਮ ਆ ਰਹੇ ਆ ਤੇ ਫਿਰ ਇਹਨਾਂ ਦੇ ਮਤਭੇਦ ਵੀ ਨਾਲੋਂ ਨਾਲ ਸਾਹਮਣੇ ਆ ਰਹੇ ਆ।
ਹੂੰ ਹੂੰ ਜੀ।
ਤਾਂ ਕੇਂਦਰ ਸਰਕਾਰ ਇਹ ਸਾਰੀਆਂ ਚੀਜ਼ਾਂ ਨੋਟ ਤੇ ਕਰਦੀ ਹੈ ਨਾ। ਕੱਲ ਹਰਜੀਤ ਸਿੰਘ ਗਰੇਵਾਲ ਬੋਲਣ ਡਏ ਸੀ, ਉਹ ਕਹਿੰਦੇ ਕਿ ਯਾਰ ਇੱਥੇ ਕਿਸਾਨਾਂ ਦੀ ਲੁੱਟ ਹੋਈ ਹੈ, 10,000 ਕਰੋੜ ਰੁਪਏ ਦੀ ਲੁੱਟ ਹੋ ਗਈ ਆ, ਦੱਸੋ ਇਹਨਾਂ ਨੇ ਕੀ ਕੀਤਾ?
ਹੂੰ ਹੂੰ ਹੂੰ
ਇਸ ਸਵਾਲ ਦਾ ਕੋਈ ਜਵਾਬ ਹੈ?
ਜੀ।
ਮੰਡੀਆਂ ਚੋਂ ਲਾਈਵ ਹੋ ਗਏ, ਰਾਇਕੇ ਕਲਾਂ ਤੇ ਕਿਸਾਨ ਕਟਾ ਹੀ ਦਿੱਤੇ, ਠੀਕ ਹੈ ਜੀ, ਕਿੰਨਾ ਕੁਝ ਹੋ ਗਿਆ ਬਈ ਤੁਸੀਂ ਇੱਥੇ ਹੀ ਨਹੀਂ ਰੋਕ ਸਕੇ, ਆਪਣੀ ਪੰਜਾਬ ਦੀ ਗਵਰਨਮੈਂਟ ਕੋਲੋਂ ਹੀ ਨਹੀਂ ਰੁਕਵਾ ਸਕੇ, ਤਾਂ ਬਾਈ ਇਹਦਾ ਜਵਾਬ ਕੌਣ ਦੇਊਗਾ?
ਹੂੰ ਬਿਲਕੁਲ। ਹੂੰ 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 ਜੀ। ਬਿਲਕੁਲ।
ਸੋ ਕਾਫੀ ਕੁਝ ਹੈ ਜਿਹੜਾ ਕਹਿ ਲਓ ਇਸ ਸੰਘਰਸ਼ ਦੇ ਨਾਲ ਜੁੜਿਆ। ਪਰ ਸਭ ਤੋਂ ਵੱਡੀ ਖਬਰ ਆ, ਪਰ ਸਭ ਤੋਂ ਵੱਡੀ ਖਬਰ ਹੁਣ ਇਸ ਵੇਲੇ ਦੀ ਤਾਂ ਸੂਖਮ ਸਾਹਿਬ ਇਹੀਓ ਆ ਕਿ Jagjit Singh Dallewal ਜੀ ਦੀ ਸਿਹਤ ਵਿਗੜੀ ਹੈ ਤੇ ਉਸ ਸਿਹਤ ਦੇ ਪ੍ਰਤੀ ਸੁਪਰੀਮ ਕੋਰਟ ਵੀ ਕਿਤੇ ਨਾ ਕਿਤੇ ਚਿੰਤਤ ਹੈ।
ਲੰਮੇ ਸੰਘਰਸ਼ਾਂ ਦੇ ਵਿੱਚ ਇਹ ਸਮੱਸਿਆ ਵੀ ਤਾਂ ਸ਼ੁਰੂ ਹੋ ਜਾਂਦੀਆਂ ਨਾਲ। ਜੀ। ਹੂੰ ਹੂੰ ਜੀ ਜੀ ਮਿੰਟੂ ਜੀ, ਬਿਲਕੁਲ। ਕਾਫੀ ਸਾਰੇ ਕਮੈਂਟ ਨੇ ਦੋਸਤਾਂ ਦੇ, ਕੁਝ ਕਮੈਂਟ ਆਪਾਂ ਨਾਲ ਨਾਲ ਲੈ ਲਈਏ। ਸੰਦੀਪ ਮਾਨ ਜੀ ਕਹਿ ਰਹੇ ਨੇ ਕਿ ਉਗਰਾਹਾਂ ਵਾਲੇ ਕਹਿੰਦੇ ਆਪਣੀ ਜਿੱਦ ਕਿਉਂ ਨਹੀਂ ਛੱਡ ਰਹੇ। ਉਧਰ ਚਰਨਜੀਤ ਜੀ ਕਹਿ ਰਹੇ ਨੇ ਕਿ ਕੋਰਟਾਂ ਨੇ ਕੁਝ ਨਹੀਂ ਕਰਨਾ ਹੁੰਦਾ, ਕੋਰਟਾਂ ਪਹਿਲਾਂ ਹੀ, ਕੋਰਟਾਂ ਨੇ ਕਹਿੰਦੇ ਭਰੋਸਾ ਗਵਾਇਆ ਹੈ ਪਹਿਲਾਂ।